ਕਿਹੜੇ ਲੋਟ ਅਸੀਂ ਪਾਲੇ ਦੇ ਵਿੱਚ ਰੇਹਾਂ ਤੇ ਸਪਰੇਹਾਂ ਕਰਦੇ ਫਿਰਦੇ ਆਂ। ਅਸੀਂ ਕਿਸਾਨ ਆ, ਪਰ ਆਪਦਾ ਹੱਕ ਨਹੀਂ ਖੋਹਣ ਦਿੰਦੇ। ਜੇ ਰਾਜ ਕਰਨਾ ਹੈ, ਤਾਂ ਰਾਜ ਮਹਾਰਾਜਾ ਰਣਜੀਤ ਸਿੰਘ ਵਰਗਾ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ। ਓਏ ਖੋਹਣਾ ਸਾਡੀ ਕਹੀ ਕੁਹਾੜੀ, ਓਏ ਕਿਹੜੇ ਖੇਤ 'ਚ ਵੱਢਾਂਗੇ ਹਾੜੀ। ਚੰਗੀ ਦੱਸ ਦੇ ਕੀ ਕੀਤੀ ਆ ਓਏ, ਮੁੱਢ ਤੋਂ ਕਰਦਾ ਆਇਆ ਮਾੜੀ। ਓ ਬਾਜ ਵਾਂਗੂ ਫਿਰ ਨਿਗਾਹ ਰੱਖਾਂਗੇ, ਦੇਣਾ ਨਹੀਂ ਚੜ੍ਹਨ ਅਸਮਾਨਾਂ ਨੂੰ। ਚੰਗੀ ਚਾਹੁੰਨਾ ਓਏ ਵਾਪਸ ਲੈ ਲੈ, ਕਿਉਂ ਤੰਗ ਕਰੇ ਕਿਸਾਨਾਂ ਨੂੰ? ਚੰਗੀ ਚਾਹੁੰਨਾ ਓਏ ਵਾਪਸ ਲੈ ਲੈ, ਕਿਉਂ ਤੰਗ ਕਰੇ ਕਿਸਾਨਾਂ ਨੂੰ? ਓਏ ਪੈਰਾਂ ਵਿੱਚ ਤੂੰ ਨਿਗਾਹ ਮਾਰ ਲਈ ਤੇ ਕੰਮ ਨਹੀਂ ਤੇਰੇ ਚੰਗੇ। ਓ ਪੈਰਾਂ ਵਿੱਚ ਤੂੰ ਨਿਗਾਹ ਮਾਰ ਲਈ ਤੇ ਕੰਮ ਨਹੀਂ ਤੇਰੇ ਚੰਗੇ। ਓਏ ਰਿਸ਼ਤੇਦਾਰਾਂ ਵਾਂਗੂ ਮੋੜ ਦੇ ਤੇ ਕਿਉਂ ਕਰਵਾਉਣਾ ਦੰਗੇ? ਓਏ ਟੱਕਰ ਲੱਗੀ ਤੋਂ ਮਿੱਧੀ ਦੇ ਬੂਝੇ ਤੇ ਫਰਕ ਨਹੀਂ ਪੈਂਦਾ ਸਾਨ੍ਹਾਂ ਨੂੰ। ਚੰਗੀ ਚਾਹੁੰਨਾ ਓਏ ਵਾਪਸ ਲੈ ਲੈ, ਕਿਉਂ ਤੰਗ ਕਰੇ ਕਿਸਾਨਾਂ ਨੂੰ? ਉਹ ਜਿੱਤ ਕੇ ਜਾਣਗੇ, ਜਿੱਤਦੇ ਆਏ ਓਏ ਇਸ ਕੌਮ ਦੇ ਹੀਰੇ। ਓਏ ਕਲਗੀ ਵਾਲੇ ਦਾ ਸਿਰ ਤੇ ਹੱਥ ਤੇ ਮਨ ਵੀ ਰੱਖੇ ਨੇ ਧੀਰੇ। ਓਏ ਸਿੱਖਾਂ ਦੇ ਪੁੱਤ ਸਿੱਖ ਓਏ ਚੀਨਿਆ, ਸਿੱਖਾਂ ਦੇ ਪੁੱਤ ਸਿੱਖ ਓਏ ਚੀਨਿਆ, ਛੱਡਦੇ ਨਹੀਂ ਮੈਦਾਨਾਂ ਨੂੰ। ਓਏ ਚੰਗੀ ਚਾਹੁੰਨਾ ਵਾਪਸ ਲੈ ਲੈ, ਕਿਉਂ ਤੰਗ ਕਰੇ ਕਿਸਾਨਾਂ ਨੂੰ? ਚੰਗੀ ਚਾਹੁੰਨਾ ਓਏ ਵਾਪਸ ਲੈ ਲੈ, ਕਿਉਂ ਤੰਗ ਕਰੇ ਕਿਸਾਨਾਂ ਨੂੰ? ਕਿਸਾਨ ਭਰਾਵਾਂ ਦੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।